ਹਰ ਗੁਰਦੁਆਰੇ ਮੰਦਰ ਨੂੰ ਰਾਤ ਨੂੰ ਜਿੰਦਰਾ ਲੱਗਦਾ ਏ ਇੱਕ ਪੂਰੀ ਦੁਨੀਆ ਤੇ ਅਹਿਸਾਸ ਥਾਂ ਏ ਹਰਮੰਦਰ ਸਾਹਿਬ ਜੀ ਨੂੰ ਜਿੰਦਰਾ ਨਹੀਂ ਲੱਗਦਾ 24 ਘੰਟੇ ਦਰਬਾਰ ਖੁੱਲਾ ਰਹਿੰਦਾ ਏ ਕਿਉਂਕਿ ਸ਼ਬਦ ਕਿਤੇ ਪਹਿਲਾਂ ਹੀ ਬਚਨ ਹੋ ਗਏ ਸੀ ਜਦੋਂ 7 ਸਾਲ ਦੇ ਭਾਈ ਜੇਠਾ ਜੀ ਸੀ ਨਾ ਤੇ ਮਾਂ ਪਿਓ ਗੁਜ਼ਰ ਗਿਆ ਤੇ ਨਾਨੀ ਗੋਇੰਦਵਾਲ ਲਿਆਈ ਤੇ ਗੁਰੂ ਅਮਰਦਾਸ ਜੀ ਕਹਿੰਦੇ ਮਾਰ ਰੋਂਦੀ ਕਿਉਂ ਏ ਕਹਿੰਦੀ ਪਾਸ਼ਾ ਇਹਦਾ ਕੋਈ ਨਹੀਂ ਇਦੇ ਘਰ ਨੂੰ ਜਿੰਦਰਾ ਲੱਗ ਗਿਆ ਇਹਦਾ ਕੋਈ ਮਾਂ ਭੈਣ ਭਰਾ ਕੁਛ ਨਹੀਂ ਇਹਦੇ ਕੋ ਮਹਾਰਜ ਕਹਿੰਦੇ ਤੂੰ ਫਿਕਰ ਕਰਦੀ ਐ ਮਾਂ ਇਹਦਾ ਮਸਤਕ ਮੈਂ ਪੜ ਲਿਆ ਏ ਯਾਦ ਰੱਖੀ ਇਹਦਾ ਇਦਾਂ ਦਾ ਘਰ ਬੰਨਾ ਏ ਜਿਹਦੇ ਘਰ ਵਰਗਾ ਕੋਈ ਘਰ ਨਾ ਉਹ ਸੋਨੇ ਦਾ ਘਰ ਏ ਬਾਪੂ ਦਾ ਸਤਿ ਸ਼੍ਰੀ ਅਕਾਲ ਰਈ ਗੱਲ ਜਿੰਦਰਾ ਲੱਗਣ ਦੀ ਮਾਤਾ ਗੱਲ ਯਾਦ ਰੱਖੀ ਤੂੰ ਰਵੇਂ ਨਾ ਰਵੇਂ ਰਹਿੰਦੀ ਦੁਨੀਆ ਵੇਖੂਗੀ ਹਰ ਘਰ ਨੂੰ ਜਿੰਦਰਾ ਇੱਕ ਦਿਨ ਲੱਗਣਾ ਹੈ ਪਰ ਗੁਰੂ ਰਾਮਦਾਸ ਦੇ ਘਰ ਨੂੰ ਜਿੰਦਰਾ ਕਦੇ ਨਹੀਂ ਲੱਗਣਾ ਤੇ ਜਿਹੜੇ ਲੋਨ ਆਏ ਸੀ ਨਾ ਉਹ ਵੀ ਤੁਸੀਂ ਇਤਿਹਾਸ ਸਾਰੇ ਜਾਣਦੇ ਆ ਉਹਨਾਂ ਦੇ ਆਪਣੇ ਜਿੰਦਰੇ ਲੱਗੇ ਪਰ ਮਾਰੇ ਦਾ ਜਿੰਦਰਾ ਨਹੀਂ ਲੱਗ ਸਕਿਆ ਇਹ ਲੱਗਣਾ ਵੀ ਨਹੀਂ ਹੈ